ਲਓ ਇੰਦਰਜੀਤ ਬੱਲੀ ਕਬੱਡੀ ਪਾ ਰਿਹਾ ਤੇ ਜਾਫੀ ਚਾਰ ਦੇ ਵਿੱਚੋਂ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰੇਗਾ?
ਲਓ ਫਾਈਨਲ।
ਆਹ ਯਾਦ ਕੋਕਲੀ ਗਾਜਰਾਂ ਵਾਲਾ ਪਹਿਲੀ ਰੇਡ ਤੇ ਜੱਫਾ ਲਾਓ ਕਿ ਨਹੀਂ, ਲੱਗਿਆ ਹੋਇਆ ਜ਼ੋਰ ਦੋਨੇ ਖਿਡਾਰੀਆਂ ਦੇ ਦਰਮਿਆਨ।
ਲਓ ਉਧਰਲੇ ਪਾਸੇ ਇੰਦਰਜੀਤ, ਦੂਸਰੇ ਪਾਸੇ ਵੱਜ ਗਈ ਕੈਂਚੀ। ਆ ਕਬੱਡੀ ਕਬੱਡੀ। ਇਹ ਦੇ ਕਹਿੰਦੇ ਮਰਦਾ ਹੈ ਕਮਸਾਨ, ਆਲੇ ਗੱਡੇ ਕਰਦਾ ਵੇਖਿਆ ਮੈਂ ਆ ਯਾਰੋ ਸ਼ਮਸਪੁਰੀਆ ਸੁਲਤਾਨ।
ਗੋਪੀ
ਮਾਨਕੀ ਵਾਲਾ ਗੋਪੀ ਤਗੜਾ ਜਫਾ ਲਾ। ਜਦ ਕੋਈ ਡਗਾ ਢੋਲ ਦੇ ਲਾਵੇ ਜਾਂ ਲਗੋਜ਼ੇ ਕੋਈ ਵਜਾਵੇ, ਆ ਵਿੱਚੋਂ ਮਹਿਕ ਵਤਨ ਦੀ ਆਵੇ, ਲੱਭਦੇ ਕਦੇ ਕਦੇ ਇਹ ਵੇਲੇ ਵਤਨੋਂ, ਆ ਵਤਨੋਂ ਦੂਰ ਮੇਲੇ। ਆ ਸੱਤੂ ਖਡੂਰ ਸਾਹਿਬ ਵਾਲਾ ਪਾਲੀ ਦੀ ਰੇਡ ਪਈ, ਵੱਜ ਗਈ ਕੈਂਚੀ ਹੈ। ਦੇਖਦੇ ਵੀ ਸੱਤੂ ਵਰਗੇ, ਮਾਨਕੀ ਦੇ ਗੋਪੀ ਵਰਗੇ, ਆ ਲੱਖੇ ਵਰਗੇ, ਗੁਰਦਿੱਤ ਕਿਸ਼ਨ ਵਰਗੇ ਮੰਨੇ ਪਰਮੰਨੇ ਕਬੱਡੀ ਖਿਡਾਰੀਆਂ ਦੇ ਵਿੱਚੋਂ ਕੌਣ? ਲੱਖਾ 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 ਲੱਖਾ, ਆ ਲੱਖਾ ਕੋਠੇ ਜੱਟਾਂ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਪਿਆ ਲਪੇਟਾ। ਬੱਲੇ ਕਬੱਡੀ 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 ਕਬੱਡੀ।
ਬੋਲ ਲੱਖਿਆ, ਸਿਰਾ ਕਰਾ ਦਿੱਤਾ ਲੱਖਿਆ ਕੋਠੇ ਜੱਟਾਂ ਵਾਲਾ।
ਦੋ ਸੌ ਡਾਲਰ ਮੈਟਰੋ ਨਿਊਯਾਰਕ ਮੈਟਰੋ ਵੱਲੋਂ ਦੋ ਸੌ ਡਾਲਰ ਪ੍ਰੀਤ ਉਹਨਾਂ ਵੱਲੋਂ।
ਸ਼ਿੰਦਾ ਸੰਧੂ ਜੀ
ਸਾਲ ਵੀ ਧੁੰਮ ਪੈਣੀ ਚਾਹੀਦੀ ਹੈ। ਆ ਬੱਗੇ ਪਿੰਡ ਵਾਲਾ ਦੁੱਲਾ ਰੇਡ ਪਾਉਣ ਦੇ ਵਾਸਤੇ ਅੱਧਾ ਸੌ ਕਬੱਡੀ ਖਿਡਾਰੀ ਆਣ ਪੈਂਦੀ ਹੈ ਕਬੱਡੀਆਂ ਚੜ ਜਾਣੇ। ਹਾਂ ਹੱਤੂ ਬੱਗੇ ਪਿੰਡ ਵਾਲਾ ਦੁੱਲਾ।
ਬੱਗੇ ਪਿੰਡ ਵਾਲਾ ਦੁੱਲਾ ਜੇ ਵੀਰ ਪਹਿਲਾਂ ਪੁੱਜਦਾ ਕਰਕੇ ਗਿਆ ਲੈ ਵੀ ਮਾਨਕੀ ਵਾਲਿਆ ਵੇਖ ਦੋ ਹੱਥ ਕਰਕੇ ਕੈਨੇਡਾ 'ਚ ਜਾ ਕੇ ਤੇਰਾਂ ਚੌਦਾਂ ਸੌ ਵੜ ਜਾਣਾ। ਇੱਕ ਹਜ਼ਾਰ ਡਾਲਰ ਦੀ ਰੇਡ। ਨੌਜਵਾਨ ਕੌਣ ਕੌਣ? ਖਡੂਰ ਸਾਹਿਬ ਵਾਲੇ ਨੇ ਕਹਿੰਦੇ ਹਜ਼ਾਰ ਡਾਲਰ ਜਿੱਤ ਜਿੱਤ ਲਿਆ। ਖਡੂਰ ਸਾਹਿਬ ਵਾਲੇ ਨੇ ਹਜ਼ਾਰ ਡਾਲਰ ਜਿੱਤ ਲਿਆ। ਮੱਤਨ ਵਾਲੀ ਵੀ ਆਪਣੀ ਤਾਂ ਗੱਲ ਹੀ ਨਹੀਂ ਸੁਣਦੀ ਅੱਜ। ਕੇਟੀ ਜੇ ਲੱਗਿਆ ਜੀ। ਹਾਂ, ਇਸ ਰੇਡ ਤੇ ਨਹੀਂ ਮਾਇਆ। ਇਧਰ ਬੱਗੇ ਪਿੰਡ ਵਾਲੇ ਦੁੱਲੇ ਦੀ ਰੇਡ, ਗਾਂਧਰਾ ਵਾਲੇ ਪੰਮੇ ਦਾ ਝੰਡਿਆ ਭੱਠਾ। ਹੁਣ ਵੇਖਾਂਗੇ ਚਾਰ ਤਾਰੀ ਡੱਬ ਵੀ ਸੰਗ ਢੇਸੀਆਂ ਵੇਖਦਾ।
ਏ ਲਈਆ ਕਬੱਡੀ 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 ਕਬੱਡੀ। sattu khadhur ਸਾਹਿਬ ਵਾਲਾ ਬੱਗੇ ਪਿੰਡ ਵਾਲਾ ਦੁੱਲਾ ਆ ਪੈ ਗਿਆ ਲਪੇਟਾ ਲਪੇਟਾ ਹੈ। ਹਾ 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 ਹੇ ਆ ਕੇ ਐਂਡ ਵੀ ਵੱਲੋਂ ਸੱਤੂ ਦੇ ਜੱਫੇ ਲਈ ਪੰਜ ਸੌ ਡਾਲਰ, ਦੋ ਸੌ ਪ੍ਰੀਤ।
ਹੁਣ ਨਹੀਂ ਕੁਝ।